ਲਾਈਵ ਚੈਟ ਵਿੱਚ ਜੀ ਆਇਆਂ ਨੂੰ। ਆਪਣੀ ਪਰ ਸੀ ਸੋ ਸਾਡੀਆਂ ਭਾਈਚਾਰੇ ਦਾ ਸੱਦਾਂ ਤੇ ਪਾਲਣ ਦਾ। Welcome ਜੀ, welcome. Sat Sri ਅਕਾਲ ਭੈਣ ਭਰਾਵਾਂ ਦਾ। ਕੁਲਜੀਤ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਵੀਰ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਸਾਰੇ ਭੈਣ ਭਰਾ ਨਵਾਂ ਦਾ, ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਭੈਣ ਭਰਾਵਾਂ ਦਾ। ਹਰਸ਼ ਜੱਗੀ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਸੁਣਾਓ ਹਰਸ਼ ਜੀ, ਕੀ ਹਾਲ ਚਾਲ ਤੁਹਾਡਾ? ਠੀਕ ਠਾਕ ਜੀ? ਹੈਲੋ ਹਰਸ਼ ਜੀ, ਹੋਰ ਸੁਣਾਓ, ਕਿਵੇਂ ਹੋ? ਰੋਟੀ ਪਾਣੀ ਹੋ ਗਿਆ ਤੁਹਾਡਾ? ਵਧੀਆ ਵਧੀਆ ਚਾਹੀਦਾ, ਵਧੀਆ ਚਾਹੀਦਾ। ਹੋਰ ਹਰਸ਼ ਜੀ, ਰੋਟੀ ਪਾਣੀ ਹੋ ਗਿਆ ਤੁਹਾਡਾ? ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਰਾਧੇ ਰਾਧੇ, ਸਲਾਮ ਅਲੈਕੁਮ। ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਚਲੋ ਜੀ, ਠੀਕ ਆ, ਖਾਣਾ ਹੋ ਗਿਆ, ਵਧੀਆ ਹੋ ਗਿਆ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਨ ਦੇ ਆ। ਦੋ ਚਾਰ ਜਣੇ ਜੁੜ ਲੈਣ ਦੋ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। Thanks ਜੀ, thanks ਜੀ, ਬਹੁਤ ਬਹੁਤ ਧੰਨਵਾਦ ਜੀ ਲਾਈਵ ਨੂੰ ਲਾਈਕ ਡਨ ਕਰਨ ਵਾਸਤੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ।
ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਰਹਿੰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀਰ ਜੀ ਲਾਈਵ ਤੇ ਜੁੜਨ ਲਈ। ਲਓ ਜੀ, ਤਿੰਨ ਜਣੇ ਲਾਈਵ ਤੇ ਜੁੜ ਚੁੱਕੇ ਨੇ। ਲਾਈਵ ਤੇ ਆਉਣ ਲਈ ਸਵਾਗਤ ਵੀਰਿਓ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਭਰਾ ਦੀ ਲਾਈਵ ਤੇ ਆਏ ਹੋ ਭਰਾ ਨੂੰ ਸਪੋਰਟ ਕਰਨ ਵਾਸਤੇ, ਬਹੁਤ ਬਹੁਤ ਸ਼ੁਕਰੀਆ। ਇੱਦਾਂ ਭੈਣ ਭਰਾ ਸਾਰੇ ਲਾਈਵ ਤੇ ਜੁੜਦੇ ਜਾਇਆ ਕਰੋ, ਲਾਈਵ ਨੂੰ ਲਾਈਕ ਡਨ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੇ? ਸਤਨਾਮ ਸਿੰਘ ਜੀ, ਹੋਰ ਸੁਣਾਓ, ਘਰ ਪਰਿਵਾਰ ਸਭ ਠੀਕ ਠਾਕ ਵੀਰ ਜੀ? ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਜੁੜਦੇ ਜਾਂਦੇ ਆ। Welcome ਜੀ, welcome, ਸਵਾਗਤ ਤੁਹਾਡਾ ਵੀਰਿਓ ਲਾਈਵ ਤੇ ਜੁੜਨ ਲਈ। ਜਿੰਨੇ ਭੈਣ ਭਰਾ ਲਾਈਵ ਤੇ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆਏ, ਭਰਾ ਨੂੰ ਸਪੋਰਟ ਕਰਨ ਡਏ ਹੋ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਵੀਰ ਜੀ। ਕਮੈਂਟ ਕਰੋ ਮੇਰੇ ਭੈਣ ਭਰਾ, ਦੱਸੋ ਕਿੱਥੋਂ ਕਿਹੜੀ ਜਗ੍ਹਾ ਤੋਂ ਲਾਈਵ ਵੇਂਹਦੇ ਪਏ ਹੋ। ਜੁੜਦੇ ਜਾਓ ਸਾਰੇ ਭੈਣ ਭਰਾ ਲਾਈਵ ਤੇ। ਸਵਾਗਤ ਹੈ ਤੁਹਾਡਾ ਵੀਰਿਓ, ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜੇ ਪਏ ਆ, ਜੁੜਦੇ ਪਏ ਆ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਮੈਨੂੰ ਇੰਨਾ ਪਿਆਰ, ਇੰਨਾ ਮਾਣ ਤਾਣ ਦਿੰਦੇ ਪਏ ਹੋ, ਇੰਨੀ ਸਪੋਰਟ ਕਰਦੇ ਪਏ ਹੋ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕੁਲਜੀਤ ਵੱਲੋਂ। ਚੜ੍ਹਦੀ ਕਲਾ ਚ ਰਹੋ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ ਵੀਰਿਓ। ਜਿੰਨੇ ਭੈਣ ਭਰਾ ਸਪੋਰਟ ਕਰਦੇ ਪਏ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇੱਦਾਂ ਭੈਣ ਭਰਾ ਸਾਰੇ ਲਾਈਵ ਤੇ ਜੁੜਦੇ ਜਾਇਆ ਕਰੋ, ਲਾਈਵ ਤੇ ਸਪੋਰਟ ਕਰਦੇ ਜਾਇਆ ਕਰੋ ਵੀਰ ਨੂੰ। ਤੁਹਾਡੀ ਇੱਕ ਇੱਕ ਸਪੋਰਟ ਮੇਰੇ ਲਈ ਬਹੁਤ ਕੀਮਤੀ ਵੀਰ ਜੀ। ਸਾਰੇ ਭੈਣ ਭਰਾ ਸਪੋਰਟ ਜ਼ਰੂਰ ਕਰਿਆ ਕਰੋ। ਲਾਈਵ ਤੇ ਆਉਣ ਲਈ ਸਵਾਗਤ ਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਨਿਮਾਣਾ ਜਿਹਾ ਕੁਲਜੀਤ, ਜਿਹਨੂੰ ਤੁਸੀਂ ਇੰਨਾ ਪਿਆਰ, ਇੰਨਾ ਮਾਣ ਤਾਣ ਦਿੰਦੇ ਹੋ, ਇੰਨਾ ਸਭ ਕੁਛ। ਬੱਪਾ ਸੈਣੀ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ, ਠੀਕ ਆ ਜੀ?
Thanks ਜੀ ਬੋਪਾ ਜੀ, thanks, ਬਹੁਤ ਬਹੁਤ ਸ਼ੁਕਰੀਆ ਜੀ। ਹੋਰ ਸੁਣਾਓ, ਕੀ ਹਾਲ ਚਾਲ? ਸਵਾਗਤ ਤੁਹਾਡਾ ਵੀਰ ਜੀ, ਲਾਈਵ ਤੇ ਆਉਣ ਲਈ ਸਵਾਗਤ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੜ੍ਹਦੀ ਕਲਾ ਚ ਰਹੋ ਮੇਰੇ ਭੈਣ ਭਰਾ, ਜਿੰਨੇ ਜਾਣੇ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰਮੂਨ ਨੂਰ ਸੈਣੀ, ਪਰਮੂਨ ਨੂਰ ਸੈਣੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਸਵਾਗਤ ਵੀਰ ਜੀ ਤੁਹਾਡਾ। ਪਰਨੂਰ ਸੈਣੀ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਲਾਈਵ ਤੇ ਆਏ ਭਰਾ ਨੂੰ ਸਪੋਰਟ ਕਰਨ ਵਾਸਤੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਨਿਮਾਣੇ ਜਿਹੇ ਭਰਾ ਨੂੰ ਇੰਨਾ ਪਿਆਰ ਦਿੰਦੇ ਪਏ ਹੋ, ਇੰਨੀ ਸਪੋਰਟ ਕਰਦੇ ਪਏ ਹੋ। ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖੇ ਤੁਹਾਡੇ ਤੇ ਵੀਰਿਓ। ਤੁਸੀਂ ਨਿਮਾਣੇ ਜਿਹੇ ਭਰਾ ਨੂੰ ਇੰਨਾ ਪਿਆਰ ਦਿੱਤਾ, ਇੰਨਾ ਸਪੋਰਟ ਕਰਦੇ ਪਏ ਹੋ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਹਰਦੀਪ ਸੈਣੀ, ਹਰਦੀਪ ਕੌਰ ਸੈਣੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ ਹਰਦੀਪ ਜੀ। ਹਰਦੀਪ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਭੈਣ ਭਰਾ ਇੱਦਾਂ ਲਾਈਵ ਤੇ ਜੁੜਦੇ ਜਾਇਆ ਕਰੋ, ਭਰਾ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆਏ, ਭਰਾ ਨੂੰ ਸਪੋਰਟ ਕਰਨ ਦੇ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੇ ਮੇਰੀ ਯੂਟਿਊਬ ਫੈਮਿਲੀ, ਜਿੰਦਾਬਾਦ ਰਹੇ। ਜਿਨ੍ਹਾਂ ਨਿਮਾਣੇ ਜਿਹੇ ਭਰਾ ਨੂੰ ਇੰਨਾ ਪਿਆਰ ਦਿੰਦੇ ਪਏ, ਇੰਨੀ ਸਪੋਰਟ ਕਰਦੇ ਪਏ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ ਵੀਰਿਓ। ਗਤੇਜ ਸੈਣੀ, ਦਕੇਸ਼ ਸੈਣੀ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਲਾਈਵ ਤੇ ਜੁੜਨ ਲਈ, ਬਹੁਤ ਬਹੁਤ ਧੰਨਵਾਦ ਵੀਰ ਜੀ। ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਮੇਰੇ ਵੀਰਾਂ ਨੂੰ। ਜਿਹੜੇ ਭੈਣ ਭਰਾ ਨਵੇਂ ਜੁੜਦੇ ਜਾਂਦੇ ਆ, ਚੈਨਲ ਨੂੰ ਜ਼ਰੂਰ ਫੋਲੋ ਕਰਦੇ ਜਾਇਓ ਤੇ ਭਰਾ ਨੂੰ ਦੱਬ ਕੇ ਸਪੋਰਟ ਕਰੋ।
ਅੱਜ ਬੜੇ ਦਿਨਾਂ ਬਾਅਦ ਲਾਈਵ ਚਲਾਈ ਵੀਰ ਜੀ, ਕਈ ਭੈਣ ਭਰਾਵਾਂ ਨੂੰ ਪਤਾ ਨਹੀਂ ਹੋਣਾ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਹੁੰਦੇ, ਲਾਈਵ ਨੂੰ ਸਪੋਰਟ ਕਰਨ ਦੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਚੜ੍ਹਦੀ ਕਲਾ ਚ ਰਹੋ ਮੇਰੇ ਭੈਣ ਭਰਾ, ਇੱਦਾਂ ਭੈਣ ਭਰਾ ਸਾਰੇ ਲਾਈਵ ਤੇ ਜੁੜਦੇ ਜਾਓ। ਵੀਰ ਜੀ, ਹੋਰ ਕੋਈ ਗੱਲ ਕਰ ਲਿਆ ਕਰੋ, ਸਾਰਾ ਦਿਨ ਇੱਕੋ ਹੀ ਗੱਲ ਹੀ ਕਰੀ ਜਾਂਦੇ ਹੋ। ਵੀਰ ਜੀ, ਤੁਸੀਂ ਗੱਲਾਂ ਬਾਤਾਂ ਕਰੋ ਮੇਰੇ ਨਾਲ, ਮੈਂ ਫੇਰ ਹੀ ਗੱਲ ਕਰਾਂਗਾ ਨਾ ਵੀਰ ਜੀ, ਦੱਸੋ ਹੈ ਨਾ। ਹੋਰ ਦੱਸੋ, ਮੈਂ ਕੀ ਗੱਲ ਕਰਾਂ, ਦੱਸੋ ਤੁਹਾਡੇ ਨਾਲ। ਤੁਸੀਂ ਕੋਈ ਗੱਲਬਾਤ ਸੁਣਾਓ, ਕੋਈ ਗੱਲਬਾਤ ਕਰੋ ਮੇਰੇ ਨਾਲ, ਫੇਰ ਹੀ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਨਾ ਵੀਰ ਜੀ। ਚੰਗਾ ਵੀਰ ਜੀ, ਧੰਨਵਾਦ। ਕੀ ਗੱਲ ਵੀਰ ਜੀ, ਚੱਲ ਚੱਲੇ ਹੋ? ਧੰਨਵਾਦ ਹੋ ਗਿਆ। ਓ ਬੱਲੇ ਭਰਾ, ਕੀ ਹਾਲ? ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਵਿਨੇ ਵੀਰ ਜੀ ਵਧੀਆ, ਤੁਸੀਂ ਸੁਣਾਓ, ਕੀ ਹਾਲ ਚਾਲ? ਘਰ ਪਰਿਵਾਰ ਸਭ ਠੀਕ ਠਾਕ, ਰਾਜੀ ਬਾਜੀ ਸਭ? ਚੜ੍ਹਦੀ ਕਲਾ, ਸੱਚੇ ਪਾਤਸ਼ਾਹ ਦੀ ਮਿਹਰ ਭਰੇ ਹੱਥ। ਹੋਰ ਸੁਣਾ ਵੀਰੇ, ਕੀ ਹਾਲ ਚਾਲ, ਠੀਕ ਠਾਕ ਜੇ? ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ। ਹਾਂਜੀ ਵੀਰ ਜੀ, ਇੱਦਾਂ ਹੀ ਹੈ ਨਾ ਫਿਰ। ਅੱਜ ਬੜੇ ਚਿਰਾਂ ਬਾਅਦ ਹੀ ਲਾਈਵ ਚਲਾਈ ਹੈ ਵੀਰ ਜੀ। ਹੋਰ ਸੁਣਾ ਵੀਰ ਜੀ, ਘਰ ਬਾਰ ਠੀਕ ਠਾਕ ਨੇ ਵੀਰ ਜੀ? ਘਰ ਪਰਿਵਾਰ ਸਭ ਰਾਜੀ ਬਾਜੀ, ਚੜ੍ਹਦੀ ਕਲਾ? ਵਧੀਆ ਚੱਲੀ ਜਾਂਦਾ ਕੰਮ ਤੇ ਤੁਸੀਂ? ਵਧੀਆ ਵੀਰ ਜੀ, ਵਧੀਆ ਵਧੀਆ, ਕਿਰਪਾ ਮਾਲਕ ਦੀ। ਦੇਣ ਡਿਆ, ਦੋ ਟਾਈਮ ਪ੍ਰਸਾਦਾ ਛਕਣ ਡੇ ਆ। ਹੋਰ ਕੰਮ ਕਾਰ ਦਾ ਸੁਣਾਓ, ਕੰਮ ਕਾਰ ਠੀਕ ਚੱਲਦਾ ਪਿਆ?
ਵਧੀਆ ਚੱਲੀ ਜਾਂਦਾ ਕੰਮ ਤੇ ਤੁਸੀਂ ਸੁਣਾਓ? ਬਸ ਵਧੀਆ ਵੀਰ ਜੀ, ਮੇਰਾ ਵੀ ਟਾਈਮ ਪਾਸ ਹੋਣ ਡਿਆ ਪਰਮਾਤਮਾ ਦੀ ਦਇਆ ਨਾਲ। ਚੱਲਣ ਡਿਆ ਮਾੜਾ ਚੰਗਾ ਰੋਟੀ ਪਾਣੀ। ਅੱਜ ਮੈਂ ਚੱਲ ਚਲਾ ਕੇ ਵੇਖ ਲੈਂਦੇ, ਮੈਂ 10-15 ਮਿੰਟ, ਅੱਧਾ ਘੰਟਾ ਲਾਈਵ ਚਲਾ ਲੈਂਦੇ ਆਂ, ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆਂ। ਆਪਣੇ ਜਿਹੜੇ ਭੈਣ ਭਰਾ ਪਿਆਰ ਕਰਨ ਵਾਲੇ, ਉਹਨਾਂ ਨਾਲ ਮੈਂ ਮਿਲ ਲੈਂਦੇ ਅੱਜ। ਅੱਜ ਮੈਂ ਬੜੇ ਦਿਨਾਂ ਬਾਅਦ ਲਾਈਵ ਚਲਾਈ। ਮੈਂ ਕਿਹਾ ਚੱਲ ਜਿਹੜੇ ਭੈਣ ਭਰਾ ਪਿਆਰ ਕਰਦੇ ਸਾਨੂੰ, ਸਪੋਰਟ ਕਰਦੇ, ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਆਪਾਂ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਾਈਵ ਤੇ ਜੁੜੇ ਹੋ, ਸਪੋਰਟ ਕਰਦੇ ਪਏ ਹੋ ਵੀਰ ਨੂੰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਨ ਡਏ ਹੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲਾਈਵ ਤੇ ਆਏ ਹੋ। ਤੇ ਲਾਈਵ ਨੂੰ ਲਾਈਕ ਜ਼ਰੂਰ ਕਰਦੇ ਜਾਓ ਮੇਰੇ ਭੈਣ ਭਰਾ, ਜਿੰਨੇ ਜਣੇ ਜੁੜਦੇ ਜਾਂਦੇ ਲਾਈਵ ਨੂੰ ਲਾਈਕ ਜ਼ਰੂਰ ਕਰਦਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਵੀਰ ਨੂੰ ਸਪੋਰਟ ਮਿਲਦੀ ਹੈ, ਤੁਹਾਡਾ ਪਿਆਰ ਮਿਲਦਾ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ, ਧੰਨਵਾਦ ਤੁਹਾਡਾ। ਪੰਜ ਜਣੇ ਲਾਈਵ ਤੇ ਜੁੜਿਆ, ਲਾਈਵ ਨੂੰ ਲਾਈਕ ਡਨ ਜ਼ਰੂਰ ਕਰਦਿਆ ਕਰੋ ਮੇਰਾ ਵੀਰ ਭੈਣ ਭਰਾ। ਸਪੋਰਟ ਜ਼ਰੂਰ ਕਰਦੇ ਜਾਓ ਭੈਣ ਭਰਾ ਸਾਰੇ ਰਲ ਕੇ।
ਕਮੈਂਟ ਜ਼ਰੂਰ ਕਰੋ ਭੈਣ ਭਰਾ ਸਾਰੇ। ਕਮੈਂਟ ਨਾਲ ਮੈਨੂੰ ਪਤਾ ਲੱਗੂ ਮੇਰੇ ਭੈਣ ਭਰਾ ਕਿੱਥੋਂ, ਕਿਹੜੀ ਜਗ੍ਹਾ ਤੋਂ ਲਾਈਵ ਵੇਂਹਦੇ ਪਏ ਨੇ, ਕਿਹੜੀ ਜਗ੍ਹਾ ਤੋਂ ਸਪੋਰਟ ਕਰਦੇ ਪਏ ਨੇ। ਹੈਲੋ ਜੀ, ਹੈਲੋ। ਸੋਨਾ ਰਾਣੀ ਜੀ, ਹੈਲੋ ਵੀਰ, ਕੀ ਹਾਲ ਚਾਲ ਜੀ ਤੁਹਾਡਾ? ਠੀਕ ਠਾਕ ਜੇ? ਸਿਸਟਰ ਆ, ਸਿਸਟਰ ਆ। ਹੈਲੋ ਭੈਣੇ, ਹੈਲੋ, ਹੋਰ ਸੁਣਾਓ ਕੀ ਹਾਲ ਚਾਲ? ਸੋਨਾ ਰਾਣੀ, ਕੀ ਹਾਲ ਚਾਲ? ਘਰ ਪਰਿਵਾਰ ਸਭ ਠੀਕ ਠਾਕ ਆ? ਹੋਰ ਖਾਣਾ ਹੋ ਗਿਆ ਭੈਣੇ? ਬਸ ਵਧੀਆ, ਮੇਰਾ ਵੀ ਵਧੀਆ, ਕਿਰਪਾ ਮਾਲਕ ਦੀ। ਹੋਰ ਘਰ ਪਰਿਵਾਰ ਸਭ ਠੀਕ ਠਾਕ ਆ? ਵਧੀਆ ਚਾਹੀਦਾ, ਵਧੀਆ ਚਾਹੀਦਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਸਾਰੇ ਭੈਣ ਭਰਾਵਾਂ ਨੂੰ। ਹੋਰ ਰੋਟੀ ਪਾਣੀ ਹੋ ਗਿਆ ਤੁਹਾਡਾ? ਹਾਂਜੀ, ਤੁਸੀਂ ਦੱਸੋ। ਵਧੀਆ ਜੀ ਵਧੀਆ ਭੈਣੇ, ਮੇਰਾ ਵੀ ਵਧੀਆ। ਹੋਣ ਡਿਆ ਟਾਈਮ ਪਾਸ ਭੈਣੇ, ਭਰਾ ਤੁਹਾਡੇ ਦਾ। ਤੁਹਾਡੇ ਵਰਗੀ ਭੈਣਾਂ ਦੀ ਸਪੋਰਟ ਚਾਹੀਦੀ ਆ। ਬਸ ਮਾੜਾ ਮੋਟਾ ਅਸੀਸ ਦਿੰਦੇ ਜਾਓ, ਸਪੋਰਟ ਕਰਦੇ ਜਾਇਓ ਭਰਾ ਨੂੰ। ਇੱਦਾਂ ਭੈਣ ਭਰਾ ਸਾਰੇ ਜੁੜਦੇ ਜਾਇਆ ਕਰੋ। ਤੇਰਾ ਟਾਈਮ ਇਹ, ਤੇਰਾ ਕੀ ਲਿਖਿਆ ਭੈਣੇ ਤੂੰ? ਕਿਆ ਟਾਈਮ ਇਹ ਮੇਰਾ? ਤੇਰਾ ਟਾਈਮ ਇਹ ਮੇਰਾ। ਭੈਣੇ, ਸਮਝ ਨਹੀਂ ਆਈ ਤੂੰ ਕੀ ਲਿਖਿਆ।
ਧੰਨਵਾਦ ਜੀ, ਧੰਨਵਾਦ। ਪਿਆਰ ਦੇਣ ਵਾਸਤੇ, ਸਪੋਰਟ ਕਰਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ ਵੀਰਿਓ, ਭੈਣੋ, ਤੁਸੀਂ ਮੈਨੂੰ ਇੰਨਾ ਪਿਆਰ, ਇੰਨਾ ਸਪੋਰਟ ਕਰਦੇ ਹੋ। ਹਾਂਜੀ, ਹਾਂਜੀ ਭੈਣੇ, ਇਹੋ ਹੀ ਟਾਈਮ ਹੈ ਮੇਰਾ। Thanks ਜੀ, thanks ਜੀ, ਲਾਈਵ ਨੂੰ ਲਾਈਕ ਡਨ ਕਰਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜਿੰਨੇ ਭੈਣ ਭਰਾ ਜੁੜਦੇ ਜਾਂਦੇ ਆ, ਲਾਈਵ ਨੂੰ ਲਾਈਕ ਡਨ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਮੈਨੂੰ ਸਪੋਰਟ ਮਿਲਦੀ, ਮੈਨੂੰ ਹੌਸਲਾ ਮਿਲਦਾ, ਤੁਹਾਡਾ ਪਿਆਰ ਮਿਲਦਾ। ਥੋੜ੍ਹਾ ਭੈਣੇ ਤੇਰਾ ਵੀਰ ਪੜ੍ਹਿਆ ਘੱਟ ਆ ਥੋੜ੍ਹਾ ਜਿਹਾ, ਕਈ ਵਾਰੀ ਨਹੀਂ ਕਮੈਂਟ ਦਾ ਪਤਾ ਲੱਗਦਾ, ਸੌਰੀ, ਇਹਦੇ ਲਈ ਮੈਂ ਮਾਫੀ ਮੰਗਦਾ। ਜਾਂ ਭੈਣ ਭਰਾ ਪੰਜਾਬੀ 'ਚ ਕਮੈਂਟ ਕਰ ਦਿਆ ਕਰੋ ਜਾਂ ਹਿੰਦੀ 'ਚ ਕਮੈਂਟ ਕਰ ਦਿਆ ਕਰੋ, ਚਲੋ ਮਾੜਾ ਮੋਟਾ ਮੈਂ ਪੜ੍ਹ ਲਿਆ ਕਰਾਂ। ਧੰਨਵਾਦ ਜੀ, ਧੰਨਵਾਦ। ਜੁੜਦੇ ਜਾਓ ਭੈਣ ਭਰਾ ਸਾਰੇ। Thanks ਜੀ, thanks ਜੀ, ਬਹੁਤ ਬਹੁਤ ਸ਼ੁਕਰੀਆ ਜੀ, ਲਾਈਕ ਡਨ ਕਰਨ ਵਾਸਤੇ ਲਾਈਵ ਨੂੰ। ਚੜ੍ਹਦੀ ਕਲਾ ਚ ਰਹੋ ਮੇਰੇ ਭੈਣ ਭਰਾ। ਨੇ ਭੈਣ ਭਰਾ ਸਪੋਰਟ ਜ਼ਰੂਰ ਦਿੰਦੇ ਜਾਇਆ ਕਰੋ। ਧੰਨਵਾਦ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਸਾਰੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜੇ ਆ, ਲਾਈਵ ਨੂੰ ਸਪੋਰਟ ਕਰਦੇ ਪਏ ਆ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਸ ਵੀਰ ਜੀ, ਇੱਦਾਂ ਹੀ ਆ, ਸਵੇਰੇ ਨਿਕਲ ਜਾਈਦਾ, ਸ਼ਾਮਾਂ ਨੂੰ ਆ ਜਾਈਦਾ ਕੰਮ ਕੁਮ ਕਰਕੇ ਮਾੜਾ ਮੋਟਾ। ਹੋਰ ਗੱਲਬਾਤ ਕੀ ਹੋਣੀ ਆ, ਦੱਸੋ ਨਾ। ਇੱਦਾਂ ਹੀ ਆ, ਟਾਈਮ ਧੱਕਾ ਹੀ ਆ ਵੀਰੇ। ਵੀਰੇ, ਟਾਈਮ ਨੂੰ ਹੀ ਆ, ਟਾਈਮ ਹੀ ਟਪਾਉਣ ਵਾਲੀ ਗੱਲ ਆ ਵੀਰੇ। ਚੰਗੇ ਮਾੜੇ ਬੰਦੇ ਦੀ ਕੀ ਜ਼ਿੰਦਗੀ ਹੁੰਦੀ ਹੈ, ਤੁਹਾਨੂੰ ਪਤਾ ਹੀ ਆ। ਮਾੜੇ ਬੰਦੇ ਦਾ ਤਾਂ ਬਸ ਟਾਈਮ ਪਾਸ ਹੀ ਹੁੰਦਾ ਵੀਰੇ, ਉਹਨੇ ਕੀ ਕਰ ਲੈਣਾ।
ਭੈਣ ਦੀ ਜਾਤੀ। ਭੈਣ ਦੀ ਜਾਤੀ ਨੈਟ। ਕੀ ਗੱਲ ਹੈ, ਨੈਟ ਉੱਡ ਗਿਆ ਤੁਹਾਡਾ? ਨੈਟ ਮੁੱਕ ਗਿਆ ਵੀਰੇ? ਨੈਟ ਮਤਲਬ ਕਿੰਨੇ ਜੀਬੀ ਪਾਉਂਦੇ ਹੋ ਤੁਸੀਂ ਵਿੰਨੇ ਵੀਰੇ? ਕਿੰਨੇ ਜੀਬੀ ਨੈਟ ਪਾਉਂਦੇ ਹੋ? ਟਾਈਮ ਦੇ ਨਾਲ ਆਪਾਂ ਵੀ ਟੱਪ ਜਾ। ਹਾਂ ਵੀਰ, ਟਾਈਮ ਹੀ ਕੱਢਣ ਵਾਲੀ ਗੱਲ ਆ, ਕੀ ਕਰਨਾ ਫਿਰ। ਮਾੜੇ ਬੰਦੇ ਨੂੰ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਯਾਦ ਕਰਦਾ ਵੀ ਕਿਤੇ ਮਿਲ ਹੀ ਜਾ। ਉਹਨੂੰ ਸੋਚਦਾ ਉਹ ਵੀ ਕਿ ਤੂੰ ਕੀ ਲੈਣਾ ਆ। ਟੱਪ ਜਾ ਕੇ ਟਾਈਮ। ਏਦਾਂ ਹੀ ਆ ਵੀਰੇ, ਜ਼ਿੰਦਗੀ ਕੱਟਣ ਡੇ ਆ। ਚਲੋ ਮੈਂ ਸੋਚਦਾ ਸੀ, ਚਲੋ ਆਪਣੇ ਭੈਣ ਭਰਾ ਜਿਹੜੇ ਯੂਟਿਊਬ ਤੋਂ ਸਪੋਰਟ ਕਰ ਦੇਣਗੇ, ਚਲੋ ਆਪਣੀ ਥੋੜ੍ਹੀ ਜਿਹੀ ਹੱਥ ਸੌਖਾ ਹੋ ਜੂਗਾ, ਵਧੀਆ ਜ਼ਿੰਦਗੀ ਬਤੀਤ ਹੋਣ ਲੱਗ ਪਊਗੀ। ਪਰ ਵੀਰੇ ਅਜੇ ਤੱਕ ਕਿਸੇ ਬੰਨੇ ਨਹੀਂ ਲੱਗਣ ਡੇ ਆਪਾਂ। ਕਰੀਏ ਕੀ, ਇੱਦਾਂ ਹੀ ਆ ਜ਼ਿੰਦਗੀ, ਟਾਈਮ ਨੂੰ ਧੱਕਾ ਹੀ ਆ। ਭਰਾ, ਸਾਡੇ ਵਰਗਾ ਤਾਂ ਕੋਈ ਸੁਪਰ ਚੈਟ ਵੀ ਨਹੀਂ ਕਰਦਾ ਵੀ ਚਲੋ ਕੋਈ ਸੁਪਰ ਚੈਟ ਕਰਦੇ। ਧੰਨਵਾਦ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਭੈਣ ਭਰਾਵਾਂ ਦਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਜਾਂਦੇ ਹੋ ਤੇ ਭਰਾ ਨੂੰ ਸਪੋਰਟ ਕਰਦੇ ਪਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਇੰਨਾ ਹੀ ਬੜਾ, ਤੁਸੀਂ ਮੈਨੂੰ ਪਿਆਰ ਦਿੰਦੇ ਪਏ ਹੋ, ਸਪੋਰਟ ਕਰਦੇ ਪਏ ਹੋ। ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਥੋੜ੍ਹਾ ਦਿਲ ਨੂੰ ਸਕੂਨ ਮਿਲ ਜਾਂਦਾ, ਹੋਰ ਕੀ ਆ। ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰੇ ਭੈਣ ਭਰਾ, ਜਿੰਨੇ ਭੈਣ ਭਰਾ ਲਾਈਵ ਤੇ ਜੁੜਦੇ ਪਏ ਆ, ਲਾਈਵ ਨੂੰ ਸਪੋਰਟ ਕਰਦੇ ਪਏ ਆ। ਲਾਈਵ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਭੈਣ ਭਰਾ ਸਾਰੇ ਜਣੇ।
Tap tap. ਚਮਕਣਾ ਮਾਰ ਲਾ, ਤੂੰ ਕਾਹਨੂੰ ਫੁੰਕਾਰੇ ਮਾਰਦਾ ਆ। ਬਸ ਵੀਰੇ, 5 ਵਜੇ ਢੋਲ ਚ ਆਵਾਂਗੇ, ਫਿਰ ਆਪਾਂ ਸੌਂ ਜਾਣਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾ, ਜਿੰਨੇ ਭੈਣ ਭਰਾ ਅੱਜ ਲਾਈਵ ਤੇ ਜੁੜਨ ਡੇ ਆ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਮੇਰੇ ਭੈਣ ਭਰਾ। ਭਰਾ ਨੂੰ ਇੰਨੀ ਸਪੋਰਟ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਨ ਨਾਲ ਵੀਰ ਜੀ ਮੈਨੂੰ ਪਤਾ ਲੱਗ ਜਾਂਦਾ ਮੇਰੇ ਭੈਣ ਭਰਾ ਕਿੱਥੋਂ, ਕਿਹੜੀ ਜਗ੍ਹਾ ਤੋਂ ਲਾਈਵ ਵੇਂਹਦੇ ਪਏ ਨੇ, ਕਿਹੜੀ ਜਗ੍ਹਾ ਤੋਂ ਲਾਈਵ ਸਪੋਰਟ ਕਰਦੇ ਪਏ ਨੇ। ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਰਹਿਣ। ਧੰਨਵਾਦ ਜੀ, ਧੰਨਵਾਦ ਤੁਹਾਡਾ। ਬਹੁਤ ਬਹੁਤ ਸ਼ੁਕਰੀਆ ਜੀ। ਜਿਹੜੇ ਨਵੇਂ ਭੈਣ ਭਰਾ ਜੁੜਦੇ ਜਾਂਦੇ ਆ, ਚੈਨਲ ਨੂੰ ਜ਼ਰੂਰ ਫੋਲੋ ਕਰਦੇ ਜਾਇਓ। ਭਰਾ ਨੂੰ ਜ਼ਰੂਰ ਸਪੋਰਟ ਦਿੰਦੇ ਜਾਇਓ। ਸਵੇਰੇ ਵੀਰੇ ਚਲਾਵਾਂਗੇ ਆਪਾਂ, 12 ਵਜੇ ਮੈਂ ਲਾਈਵ ਚਲਾਵਾਂਗਾ ਦੁਪਹਿਰੇ। ਉਦੋਂ ਤੁਹਾਡੇ ਨਾਲ ਮਾਰਾਂਗੇ ਫਿਰ ਗੱਲਾਂ ਬਾਤਾਂ ਖੁੱਲ੍ਹ ਕੇ ਜਰਾ। ਚਲੋ ਠੀਕ ਹੈ, ਬਾਏ ਬਾਏ।